ਹਾਂਜੀ ਰਾਜੇ, ਸਤਿ ਸ੍ਰੀ ਅਕਾਲ। ਮੈਂ Kiranveer Kaur Brar ਸਵਾਗਤ ਕਰਦੀ ਹਾਂ ਤੁਹਾਡਾ Master Classes Punjab ਪਲੇਟਫਾਰਮ ਤੇ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੀ ਤਿਆਰੀ ਨੂੰ ਵਧੀਆ ਢੰਗ ਨਾਲ ਕਰ ਰਹੇ ਹੋਵੋਗੇ। ਸੌਰੀ। ਜਿਵੇਂ ਤੁਹਾਨੂੰ ਪਤਾ ਹੀ ਸੀ ਰਾਜੇ ਕਿ ਕੱਲ ਆਪਾਂ ਜਿਹੜਾ ਹਮਾਯੂ ਵਾਲਾ ਟੌਪਿਕ ਕਵਰ ਕਰ ਰਹੇ ਸੀਗੇ ਤੇ ਉਹਦੇ ਵਿੱਚੋਂ ਥੋੜਾ ਜਿਹਾ ਰਹਿੰਦਾ ਸੀਗਾ, ਉਹ ਆਪਾਂ ਅੱਜ ਵਾਲੀ ਕਲਾਸ 'ਚ ਦੇਖਦੇ ਹਾਂ। ਕੱਲ ਆਪਾਂ ਉਹਦੇ ਸਾਰੇ ਯੁੱਧ ਦੇਖ ਲਏ ਸੀ ਕਿ ਕਿਵੇਂ ਉਹ ਦੋ ਵਾਰ ਜਿਹੜਾ ਹੈਗਾ ਸ਼ਾਸਨ ਸੰਭਾਲਦਾ, ਗੱਦੀ ਤੇ ਬੈਠਦਾ। ਪਹਿਲਾਂ ਜਿਹੜਾ ਹੈਗਾ ਉਹ 1540 ਤੱਕ ਸ਼ਾਸਨ ਕਰਦਾ। 1540 ਦੇ ਵਿੱਚ ਜਿਹੜਾ ਅਫਗਾਨ ਵੰਸ਼ ਦਾ ਸ਼ਾਸਕ ਹੁੰਦਾ ਸ਼ੇਰ ਸ਼ਾਹ ਸੂਰੀ, ਉਹ ਉਹਨੂੰ ਹਰਾ ਕੇ ਇੱਕ ਨਵੇਂ ਵੰਸ਼ ਦੀ ਨੀਂਹ ਰੱਖਦਾ, ਸੂਰੀ ਵੰਸ਼ ਦੀ। ਫਿਰ ਉਸ ਤੋਂ ਬਾਅਦ ਇਹ 1555 ਦੇ ਵਿੱਚ ਫਿਰ ਦੁਬਾਰਾ ਜਿਹੜਾ ਆਪਣਾ ਦਿੱਲੀ ਦੀ ਗੱਦੀ ਤੇ ਬਿਰਾਜਮਾਨ ਹੁੰਦਾ। ਉਹ ਸਾਰਾ ਆਪਾਂ ਡਿਸਕਸ ਕੀਤਾ ਸੀਗਾ। ਇਹਦੇ ਵਿੱਚੋਂ ਦੋ ਚਾਰ ਪੁਆਇੰਟ ਆ ਜਿਹੜੇ ਡਿਸਕਸ ਕਰਨ ਵਾਲੇ ਰਹਿੰਦੇ ਸੀਗੇ, ਉਹ ਆਪਾਂ ਡਿਸਕਸ ਕਰਕੇ ਫਿਰ ਜਿਹੜਾ ਸੂਰਵੰਸ਼ ਜਿਹੜਾ ਵਿੱਚ ਦੀ 1540 ਤੋਂ 1555 ਤੱਕ ਜਿਹੜਾ ਸ਼ਾਸਨ ਆਉਂਦਾ ਗਾ, ਉਹਦੇ ਬਾਰੇ ਡਿਸਕਸ ਕਰਾਂਗੇ ਆਪਾਂ, ਠੀਕ ਆ, ਵੀ ਵਿੱਚ ਦੀ ਕੌਣ ਆਇਆ ਸੀ। ਤਾਂ ਹਿਮਾਯੂ ਬਾਰੇ ਆਪਾਂ ਨੂੰ ਜਾਣਕਾਰੀ ਕਿੱਥੋਂ ਮਿਲਦੀ ਹੈ ਰਾਜੇ? ਜੋ ਵੀ ਆਪਾਂ ਇਹ ਸਾਰਾ ਕੁਝ ਪੜ੍ਹਿਆ, ਉਹਦੀ ਜਾਣਕਾਰੀ ਦਾ ਸਰੋਤ ਕੀ ਆ? ਤਾਂ ਹਮਾਯੂ ਨਾਮਾ ਰਚਨਾ ਹੈਗੀ ਹੈ ਜਿਹੜੀ ਕਿ ਇਹਦੀ ਭੈਣ ਸੀਗੀ ਗੁਲਬਦਨ ਬੇਗਮ, ਉਹਨੇ ਇਹਦੀ ਰਚਨਾ ਕੀਤੀ ਸੀ ਹਮਾਯੂ ਨਾਮਾ ਦੀ। ਉਹਦੇ ਤੋਂ ਆਪਾਂ ਨੂੰ ਹਮਾਯੂ ਬਾਰੇ ਜਾਣਕਾਰੀ ਜਿਹੜੀ ਉਹ ਮਿਲਦੀ ਆ। ਇਹ ਫਾਰਸੀ ਭਾਸ਼ਾ ਦੇ ਵਿੱਚ ਲਿਖੀ ਗਈ ਸੀ ਰਾਜੇ। ਚਚੇਰੀ ਭੈਣ ਸੀਗੀ ਹਮਾਯੂ ਦੀ ਜਿਹੜੀ ਇਹ ਗੁਲਬਦਨ ਬੇਗਮ ਸੀ। ਚਿੱਤਰਕਾਰ ਰਾਜੇ, ਇਹਦੇ ਦਰਬਾਰ ਦੇ ਵਿੱਚ ਜਿਹੜੇ ਚਿੱਤਰਕਾਰ ਹੋਏ, ਇਹਨਾਂ ਦੇ ਵਿੱਚੋਂ ਮੀਰ ਸੈਯਦ ਅਲੀ ਸੀਗਾ, ਯੂਸਫ ਸੀ, ਅਬਦੁਸ ਸਮਦ ਸੀ, ਦੋਸਤ ਮੁਸਵਰ ਸੀ। ਫਿਰ ਇਹਨੇ ਇਨਸਾਨ ਏ ਕਾਮਿਲ ਕਿਹਾ ਸੀ ਰਾਜੇ, ਅਬੁਲ ਫਜ਼ਲ ਨੇ ਕਿਹਾ ਸੀ ਹਮਾਯੂ ਨੂੰ। ਤਾਂ ਇਹ ਸ਼ਬਦ ਆ ਸਕਦੇ ਇਸੇ ਤਰ੍ਹਾਂ ਸਟੇਟਮੈਂਟ ਦੇ ਵਿੱਚ ਕਿ ਇਨਸਾਨ ਏ ਕਾਮਿਲ ਕਿਸ ਨੂੰ ਕਿਹਾ ਗਿਆ? ਤਾਂ ਹਮਾਯੂ ਨੂੰ ਕਿਹਾ ਗਿਆ ਸੀ। ਤੇ ਕਿਹਾ ਇਹ ਕਿਹਨੇ ਸੀਗਾ? ਅਬੁਲ ਫਜ਼ਲ ਨੇ ਜਿਹੜਾ ਹੈਗਾ ਇਹਦੇ ਵਾਸਤੇ ਇਹ ਸਤਿਕਾਰਯੋਗ ਸ਼ਬਦ ਜਿਹੜੇ ਵਰਤੇ ਸੀਗੇ। ਅਹਿਲੇ ਮੁਰਾਦ ਨਾਮਕ ਸਮੂਹ ਬਣਵਾਇਆ ਸੀ ਰਾਜੇ ਇਹਨੇ, ਜਿਹੜਾ ਕਿ ਨਰਤਕਾਂ ਦੇ ਨਾਲ ਸੰਬੰਧਿਤ ਸੀ। ਕਈ ਵਾਰੀ ਪੁੱਛ ਲੈਂਦੇ ਆ ਕਿ ਨਰਤਕਾਂ ਦੇ ਨਾਲ ਸੰਬੰਧਿਤ ਸਮੂਹ ਹੈ ਜਿਹੜਾ, ਉਹਦਾ ਨਾਮ ਕੀ ਆ? ਤਾਂ ਅਹਿਲੇ ਮੁਰਾਦ ਆ। ਬਣਾਇਆ ਕਿਹਨੇ ਸੀ ਇਹ? ਹਮਾਯੂ ਨੇ ਬਣਾਇਆ ਸੀ। ਫਿਰ ਮੀਨਾ ਬਾਜ਼ਾਰ, ਇਹਦੇ ਚੋਂ ਕੁਐਸਚਨ ਕਾਫੀ ਬਣਦਾ ਹੁੰਦਾ ਰਾਜੇ ਕਿ ਮੀਨਾ ਬਾਜ਼ਾਰ ਆ ਜਿਹੜੀ ਉਹ ਕਿਸ ਨੇ ਲਗਵਾਈ ਸੀ? ਤਾਂ ਮੀਨਾ ਬਾਜ਼ਾਰ ਹਮਾਯੂ ਨੇ ਲਗਵਾਈ ਸੀ ਰਾਜੇ ਦਿੱਲੀ ਦੇ ਵਿੱਚ। ਇਹਦੇ ਵਿੱਚ ਕੀ ਹੁੰਦਾ ਸੀਗਾ ਕਿ ਜਿਹੜੇ ਆਮ ਲੋਕ ਸੀਗੇ ਨਾ, ਉਹਨਾਂ ਨੂੰ ਇਹਨਾਂ ਦੇ ਵਿੱਚ ਜਾਣ ਦੀ ਆਗਿਆ ਨਹੀਂ ਹੁੰਦੀ ਸੀਗੀ। ਜਿਹੜਾ ਸਮਾਨ ਵੇਚਣ ਦੀ ਜਿਹੜੀ ਪ੍ਰੋਸੈਸ ਸੀਗਾ, ਉਹ ਜਿਹੜੇ ਮੁਗਲ ਕਰਮਚਾਰੀ ਸੀ ਨਾ, ਉਹਨਾਂ ਦੀਆਂ ਪਤਨੀਆਂ ਵੇਚਦੀਆਂ ਹੁੰਦੀਆਂ ਸੀ ਤੇ ਖਰੀਦਣ ਦਾ ਕੰਮ ਆ ਜਿਹੜਾ ਉਹ ਰਾਜ ਪਰਿਵਾਰ ਦੇ ਲੋਕ ਕਰਦੇ ਸੀਗੇ। ਜਿਹੜੀ ਮੀਨਾ ਬਾਜ਼ਾਰ ਹੁੰਦਾ ਸੀ ਨਾ, ਉਹ ਦਿੱਲੀ ਦੇ ਵਿੱਚ ਸੀ। ਸਮਾਨ ਵੇਚਣ ਦਾ ਕੰਮ ਮੁਗਲ ਕਰਮਚਾਰੀ ਸੀ ਜਿਹੜੇ, ਉਹਨਾਂ ਦੀਆਂ ਪਤਨੀਆਂ ਕਰਦੀਆਂ ਸੀ ਤੇ ਖਰੀਦਣ ਦਾ ਕੰਮ ਰਾਜ ਪਰਿਵਾਰ ਦੇ ਲੋਕ ਕਰਦੇ ਸੀਗੇ। ਆਮ ਲੋਕਾਂ ਨੂੰ ਇੱਥੇ ਜਾਣ ਦੀ ਇਜਾਜ਼ਤ ਆ ਜਿਹੜੀ ਉਹ ਨਹੀਂ ਹੁੰਦੀ ਸੀ। ਤੇ ਇੱਥੋਂ ਤੱਕ ਰਾਜੇ ਜਿਹੜਾ ਇਹ ਹਮਾਯੂ ਵਾਲਾ ਟੌਪਿਕ ਉਹ ਆਪਣਾ ਕੰਪਲੀਟ ਹੋ ਗਿਆ। ਇਹ ਦੋ ਚਾਰ ਪੁਆਇੰਟ ਜਿਹੜੇ ਕੱਲ ਰਹਿ ਗਏ ਸੀ, ਉਹਨਾਂ ਨੂੰ ਆਪਾਂ ਅੱਜ ਡਿਸਕਸ ਕਰ ਲਿਆ। ਹੁਣ ਆਪਾਂ ਜਿਹੜਾ ਹੈਗਾ ਸੂਰਵੰਸ਼ ਜਾਂ ਦੂਜਾ ਅਫਗਾਨ ਵੰਸ਼ ਜਿਹਨੂੰ ਕਹਿ ਦਿੰਦੇ ਆ, ਉਹਦੇ ਬਾਰੇ ਡਿਸਕਸ ਕਰਾਂਗੇ। ਆਪਾਂ ਅੱਧਾ ਟੌਪਿਕ ਅੱਜ ਕਰਾਂਗੇ ਰਾਜੇ, ਕਿਉਂਕਿ ਪੂਰਾ ਕਰਾਉਣ ਦੀ ਮੇਰੇ 'ਚ ਹੈ ਨਹੀਂ ਪਹੁੰਚ ਅੱਜ, ਤੇ ਅੱਧਾ ਟੌਪਿਕ ਆਪਾਂ ਕੱਲ ਨੂੰ ਕਰਾਂਗੇ, ਠੀਕ ਆ। ਇਹਦੀਆਂ ਜਿਹੜੀਆਂ ਲੜਾਈਆਂ ਬਾਰੇ ਵਰਣਨ ਆ, ਉਹ ਆਪਾਂ ਅੱਜ ਕਰ ਲਾਂਗੇ। ਜਿਹੜੀ ਇਹਦੀ ਪ੍ਰਸ਼ਾਸਨ ਵਿਵਸਥਾ ਸੀਗੀ, ਉਹਦੇ ਬਾਰੇ ਆਪਾਂ ਜਿਹੜਾ ਕੱਲ ਨੂੰ ਡਿਸਕਸ ਕਰ ਲਾਂਗੇ, ਠੀਕ ਹੈ ਨਾ, ਕਿਉਂਕਿ ਇਹ ਪ੍ਰਸ਼ਾਸਨਿਕ ਕੰਮਾਂ ਵਾਸਤੇ ਜਾਣਿਆ ਜਾਂਦਾ ਸੀ ਤੇ ਇਹਦੀ ਪ੍ਰਸ਼ਾਸਨ ਵਿਵਸਥਾ ਵੀ ਆਪਾਂ ਨੂੰ ਕਰਨੀ ਪਊਗੀ, ਠੀਕ ਆ।
ਤਾਂ ਸੂਰਵੰਸ਼ ਰਾਜੇ, ਜਿਹਦੀ ਸਥਾਪਨਾ ਜਿਹੜੀ ਹੈਗੀ ਉਹ ਸ਼ੇਰ ਸ਼ਾਹ ਸੂਰੀ ਨੇ ਰੱਖੀ ਸੀਗੀ। ਕਨੌਜ ਬੈਲਗ੍ਰਾਮ ਜਿਹੜਾ ਕਿ 1540 ਦੇ ਵਿੱਚ ਯੁੱਧ ਹੁੰਦਾ ਉਹਦਾ ਹਮਾਯੂ ਦੇ ਨਾਲ, ਉਹਦੇ ਵਿੱਚ ਜਿੱਤ ਤੋਂ ਬਾਅਦ ਜਿਹੜਾ ਹੈਗਾ ਇਹਨੇ ਸੂਰਵੰਸ਼ ਦੀ ਜਿਹੜੀ ਨੀਂਹ ਰੱਖੀ ਸੀਗੀ। ਤਾਂ ਇਹਦੀ ਜਾਣਕਾਰੀ ਕਿੱਥੋਂ ਮਿਲਦੀ ਹੈ ਰਾਜੇ? ਕਿਉਂਕਿ ਹਰੇਕ ਕੋਈ ਵੀ ਵੰਸ਼ ਹੋਇਆ, ਚਾਹੇ ਉਹ ਦਿੱਲੀ ਸਲਤਨਤ ਦੇ ਨਾਲ ਸੰਬੰਧਿਤ ਰਾਜੇ ਹੋਏ ਆ, ਚਾਹੇ ਉਹ ਮੁਗਲ ਵੰਸ਼ ਬਾਬਰ ਹੋਇਆ ਜਾਂ ਹਮਾਯੂ ਹੋਇਆ, ਕੋਈ ਵੀ ਜਿਹੜਾ ਕਾਲ ਆਉਂਦਾ, ਹਰੇਕ ਕਾਲ ਦੇ ਨਾਲ ਸੰਬੰਧਿਤ ਜਾਣਕਾਰੀ ਦਾ ਸਰੋਤ ਹੁੰਦਾ, ਕੋਈ ਪੁਸਤਕਾਂ ਹੁੰਦੀਆਂ। ਜਿਵੇਂ ਕੁਝ ਪਹਿਲਾਂ ਜਿਹੜੇ ਪ੍ਰਾਚੀਨ ਇਤਿਹਾਸ ਸੀਗਾ, ਉਹਦੇ ਵਿੱਚ ਸ਼ਿਲਾਲੇਖ ਵਗੈਰਾ ਮਿਲਦੇ ਸੀਗੇ ਨਾ, ਤਾਂ ਉਸੇ ਤਰ੍ਹਾਂ ਇਹਦੀ ਜਾਣਕਾਰੀ ਦਾ ਸਰੋਤ ਵੀ ਇੱਕ ਪੁਸਤਕ ਆ ਜਿਹਦਾ ਨਾਂ ਹੈਗਾ ਤਾਰੀਖ ਸ਼ੇਰਸ਼ਾਹੀ, ਜਿਹੜੀ ਲਿਖੀ ਸੀਗੀ ਅਬਾਸ ਖਾਨ ਸਰਵਾਨੀ ਨੇ। ਤੇ ਲਿਖੀ ਕਿਹਦੇ ਕਹਿਣ ਤੇ ਸੀ ਰਾਜੇ? ਅਕਬਰ ਦੇ ਕਹਿਣ ਤੇ ਲਿਖੀ ਸੀ। ਇਹਦੀ ਜਾਣਕਾਰੀ ਦਾ ਸਰੋਤ ਕੀ ਆ? ਤਾਰੀਖ ਸ਼ੇਰਸ਼ਾਹੀ ਆ, ਜਿਹੜੀ ਲਿਖੀ ਸੀਗੀ ਅਬਾਸ ਖਾਨ ਸਰਵਾਨੀ ਨੇ, ਕਹਿਣ ਤੇ ਅਕਬਰ ਦੇ ਲਿਖੀ ਸੀ। ਸੂਰਵੰਸ਼ ਦਾ ਸਮਾਂ ਕਿੰਨਾ ਹੁੰਦਾ ਰਾਜੇ? 1540 ਤੋਂ 1555 ਤੱਕ। ਆਪਾਂ ਦੇਖਿਆ ਸੀ ਹਮਾਯੂ ਵਾਲੇ ਟੌਪਿਕ ਦੇ ਵਿੱਚ ਵੀ ਕਿ ਜਿਹੜਾ ਹਮਾਯੂ ਆ, ਉਹ ਜਦੋਂ 1540 ਦੇ ਵਿੱਚ ਹਾਰ ਜਾਂਦਾ ਬਿਲਗਰਾਮ ਦੇ ਯੁੱਧ ਦੇ ਵਿੱਚ, ਤਾਂ ਜਿਹੜਾ ਸ਼ੇਰਸ਼ਾਹ ਸੂਰੀ ਹੁੰਦਾ ਉਹ ਇੱਕ ਸੂਰਵੰਸ਼ ਦੀ ਨੀਂਹ ਰੱਖਦਾ। ਤੇ ਉਸ ਤੋਂ ਬਾਅਦ ਜਦੋਂ ਸੂਰਵੰਸ਼ ਦੀ ਛੇਵੀਂ ਪੀੜ੍ਹੀ ਚੱਲ ਰਹੀ ਹੁੰਦੀ ਹੈ, ਤਾਂ ਸਿਕੰਦਰ ਸ਼ਾਹ ਨਾਂ ਦਾ ਇੱਕ ਸ਼ਾਸਕ ਹੁੰਦਾ ਜਿਹੜਾ ਰਾਜ ਸੰਭਾਲ ਰਿਹਾ ਹੁੰਦਾ ਉਸ ਸਮੇਂ ਦੇ ਵਿੱਚ। ਤਾਂ ਇਹ ਜਿਹੜਾ ਹਿਮਾਯੂ ਹੁੰਦਾ, ਉਹ ਇਹਨੂੰ ਹਰਾ ਕੇ 1555 56 ਦੇ ਵਿੱਚ ਲਗਾਤਾਰ ਜਿਹੜੀਆਂ ਦੋ ਲੜਾਈਆਂ ਹੁੰਦੀਆਂ, ਉਹਨਾਂ ਦੇ ਵਿੱਚ ਹਰਾ ਕੇ ਇਹ ਦਿੱਲੀ ਦਾ ਜਿਹੜਾ ਰਾਜ ਭਾਗ ਆ ਫੇਰ ਦੁਬਾਰਾ ਤੋਂ ਸੰਭਾਲਦਾ। ਆਪਾਂ ਇਹ ਪਿਛਲੀ ਕਲਾਸ 'ਚ ਵੀ ਦੇਖ ਕੇ ਆਏ ਹਾਂ। ਸੰਸਥਾਪਕ ਰਾਜੇ ਸ਼ੇਰਸ਼ਾਹ ਸੂਰੀ ਸੀਗਾ, ਕਨੌਜ ਬੈਲਗ੍ਰਾਮ ਦੇ ਯੁੱਧ ਤੋਂ ਬਾਅਦ 1540 ਦੇ ਵਿੱਚ। ਇਹਦੇ ਬਾਰੇ ਮੈਨੂੰ ਦੱਸਣ ਦੀ ਹੁਣ ਜ਼ਰੂਰਤ ਨਹੀਂ ਨਾ, ਕਿਉਂਕਿ ਆਪਾਂ ਕਨੌਜ ਬੈਲਗ੍ਰਾਮ ਦਾ ਯੁੱਧ ਜਿਹੜਾ ਉਹ ਲਾਸਟ ਕਲਾਸ ਦੇ ਵਿੱਚ ਕਰ ਚੁੱਕੇ ਹਾਂ ਪੂਰੀ ਡਿਟੇਲ ਦੇ ਵਿੱਚ। ਜਿਹਨੇ ਉਹ ਕਲਾਸ ਨਹੀਂ ਵੇਖੀ ਬਈ, ਉਹ ਉੱਥੇ ਜਾ ਕੇ ਉਹ ਕਲਾਸ ਨੂੰ ਜ਼ਰੂਰ ਦੇਖੋ, ਕਿਉਂਕਿ ਇਹ ਦੋਨੇ ਟੌਪਿਕ ਸਿਮਿਲਰ ਆ। ਫਿਰ ਇਹਦਾ ਮੁੱਢਲਾ ਨਾਮ ਕੀ ਸੀ ਰਾਜੇ? ਫਰੀਦ ਸੀਗਾ। ਪਿਤਾ ਦਾ ਨਾਂ ਜਗੀਰਦਾਰ ਹਸਨ ਖਾਂ ਸੀ। ਜਨਮ ਹੁੰਦਾ ਇਹਦਾ 1472 ਈਸਵੀ ਦੇ ਵਿੱਚ, ਬੇਜ਼ਵਾੜਾ, ਹੁਸ਼ਿਆਰਪੁਰ, ਪਾਕਿਸਤਾਨ ਦੇ ਵਿੱਚ, ਸੰਸਾਰਾਮ ਦੇ ਵਿੱਚ। ਇਹਨਾਂ ਦੇ ਵਿੱਚੋਂ ਕੋਈ ਵੀ ਨਾਮ ਲਿਖਿਆ ਆ ਸਕਦਾ ਰਾਜੇ, ਬੇਜ਼ਵਾੜਾ ਵੀ ਲਿਖਿਆ ਆ ਸਕਦਾ, ਸੰਸਾਰਾਮ ਵੀ ਲਿਖਿਆ ਆ ਸਕਦਾ। ਪੁੱਤਰ ਇਸਲਾਮ ਸ਼ਾਹ ਸੂਰੀ ਤੇ ਆਦਿਲ ਸ਼ਾਹ ਸੀ। ਹੋਰ ਨਾਂ ਕੀ ਸੀ ਰਾਜੇ? ਇਹਦੀਆਂ ਉਪਾਧੀਆਂ ਵੀ ਕਹਿ ਦਿੰਦੇ ਆ ਤੇ ਹੋਰ ਨਾਮ ਵੀ ਕਹਿ ਦਿੰਦੇ ਆ। ਤਾਂ ਸ਼ੇਰ ਖਾਂ, ਇਹ ਉਪਾਧੀ ਇਹਨੂੰ ਬਹਾਰ ਖਾਨ ਲੋਹਾਨੀ ਨੇ ਦਿੱਤੀ ਸੀ ਰਾਜੇ। ਬਹਾਰ ਖਾਨ ਲੋਹਾਨੀ ਸੀ ਜਿਹੜਾ, ਉਹ ਬਿਹਾਰ ਦਾ ਸ਼ਾਸਕ ਸੀਗਾ। ਉਹਦੇ ਇਹ ਪੁੱਤਰ ਦਾ ਜਿਹੜਾ ਸੰਰਖਿਅਕ ਸੀਗਾ ਸ਼ੇਰ ਖਾਨ ਸੀ ਨਾ ਜਿਹੜਾ, ਇਹ ਜਦੋਂ ਉਹਨੇ ਇੱਕ ਵਾਰੀ ਸ਼ੇਰ ਨੇ ਹਮਲਾ ਕੀਤਾ ਸੀ ਤਾਂ ਇਹਨੇ ਸ਼ੇਰ ਦਾ ਡਟ ਕੇ ਮੁਕਾਬਲਾ ਕੀਤਾ ਸੀ, ਤੇ ਉਸ ਤੋਂ ਬਾਅਦ ਜਿਹੜਾ ਬਹਾਰ ਖਾਨ, ਉਹਨੇ ਇਹਨੂੰ ਉਪਾਧੀ ਦਿੱਤੀ ਸੀ ਸ਼ੇਰ ਖਾਨ ਦੀ। ਫਿਰ ਇਹ ਜਦੋਂ ਚੌਸਾ ਦਾ ਯੁੱਧ ਜਿੱਤਦਾ ਰਾਜੇ, ਤਾਂ ਉਹ ਚੌਸਾ ਦੇ ਜਿੱਤ ਤੋਂ ਬਾਅਦ ਇਹ ਜਿਹੜੀ ਉਪਾਧੀ ਲੈਂਦਾ ਗਾ, ਉਹਦਾ ਨਾਮ ਹੁੰਦਾ ਗਾ ਸ਼ੇਰ ਸ਼ਾਹ। ਜਿਵੇਂ ਆਪਾਂ ਕੱਲ੍ਹ ਵੀ ਦੇਖਿਆ ਸੀਗਾ ਨਾ, ਕੱਲ੍ਹ ਵਾਲੀ ਕਲਾਸ ਦੇ ਵਿੱਚ ਵੀ ਚੌਸਾ ਦਾ ਯੁੱਧ ਹੋਇਆ ਸੀਗਾ ਹਿਮਾਯੂ ਦੇ ਵਿਚਕਾਰ ਤੇ ਸ਼ੇਰ ਸ਼ਾਹ ਸੂਰੀ ਦੇ ਵਿਚਕਾਰ, ਜਿਹਦੇ ਵਿੱਚ ਜਿਹੜਾ ਹਿਮਾਯੂ ਆ ਉਹ ਜਾਨ ਬਚਾਉਣ ਵਾਸਤੇ ਨਦੀ ਦੇ ਵਿੱਚ ਛਾਲ ਮਾਰ ਦਿੰਦਾ। ਤਾਂ ਉਸ ਜਿੱਤ ਤੋਂ ਬਾਅਦ ਇਹਨੇ ਜਿਹੜਾ ਹੈਗਾ ਸ਼ੇਰ ਸ਼ਾਹ ਦੀ ਉਪਾਧੀ ਲਈ ਸੀ। ਤੇ ਫਿਰ ਜਿਹੜਾ ਯੁੱਧ ਕਨੌਜ ਜਾਂ ਬੈਲਗ੍ਰਾਮ ਦਾ ਯੁੱਧ ਜਿਹੜਾ 1540 ਈਸਵੀ ਦੇ ਵਿੱਚ ਹੁੰਦਾ, ਉਹਦੇ ਵਿੱਚ ਰਾਜੇ ਜਦੋਂ ਇਹ ਜਿੱਤ ਜਾਂਦਾ ਤੇ ਆਪਦੇ ਵੰਸ਼ ਦੀ ਨੀਂਹ ਰੱਖਦਾ, ਸੂਰੀ ਵੰਸ਼ ਦੀ ਨੀਂਹ ਰੱਖਦਾ, ਤਾਂ ਇਹ ਸ਼ੇਰ ਸ਼ਾਹ ਸੂਰੀ ਆਪਣਾ ਨਾਮ ਰੱਖ ਲੈਂਦਾ। ਫਿਰ ਹਜ਼ਰਤ ਅਲ ਦੀ ਉਪਾਧੀ ਇਹਨੂੰ ਰਾਜੇ ਜਿਹੜੀ ਦਿੱਤੀ ਸੀਗੀ, ਉਹ ਹਜ਼ਰਤ ਅਲ ਨੇ ਦਿੱਤੀ ਸੀਗੀ ਹਜ਼ਰਤ ਏ ਆਲਾ ਦੀ ਉਪਾਧੀ 1529 ਦੇ ਵਿੱਚ, ਜਦੋਂ ਇਹਨੇ ਬੰਗਾਲ ਦੇ ਜਿਹੜਾ ਨੁਸਰਤ ਖਾਂ ਹੈਗਾ ਉਹਨੂੰ ਹਰਾਇਆ ਸੀ ਉਸ ਤੋਂ ਬਾਅਦ, ਠੀਕ ਹੈ ਨਾ। ਤਾਂ ਇਹਦੀਆਂ ਉਪਾਧੀਆਂ ਹੈਗੀਆਂ, ਇਹਨਾਂ ਨੂੰ ਧਿਆਨ 'ਚ ਜ਼ਰੂਰ ਰੱਖਣਾ।
ਫਿਰ ਸ਼ੇਰ ਸ਼ਾਹ ਸੂਰੀ ਦੇ ਰਾਜੇ ਸੌਤੇਲੇ ਭਰਾ ਦਾ ਨਾਂ ਸੁਲੇਮਾਨ ਸੀਗਾ। ਜੌਨਪੁਰ ਕਦੋਂ ਗਿਆ ਸੀਗਾ ਜਿਹੜਾ ਸ਼ੇਰ ਸ਼ਾਹ ਸੂਰੀ ਸੀਗਾ? 12 ਸਾਲ ਦੀ ਉਮਰ ਦੇ ਵਿੱਚ ਗਿਆ ਸੀ ਰਾਜੇ ਜਮਾਲ ਖਾਂ ਦੇ ਕੋਲ। ਉੱਥੋਂ ਇਹਨੇ ਅਰਬੀ ਤੇ ਫਾਰਸੀ ਭਾਸ਼ਾਵਾਂ ਸਿੱਖੀਆਂ ਸੀ। ਤਾਂ ਇਹ ਪੁੱਛ ਸਕਦੇ ਆ ਕਿ ਸ਼ੇਰ ਸ਼ਾਹ ਸੂਰੀ ਨੇ ਅਰਬੀ ਤੇ ਫਾਰਸੀ ਭਾਸ਼ਾਵਾਂ ਕਿਸ ਤੋਂ ਸਿੱਖੀਆਂ? ਤਾਂ ਜਮਾਲ ਖਾਂ ਤੋਂ ਸਿੱਖੀਆਂ ਸੀਗੀਆਂ ਜੌਨਪੁਰ ਦੇ ਵਿੱਚ 12 ਸਾਲ ਦੀ ਉਮਰ ਦੇ ਵਿੱਚ। ਵਾਪਸ ਫੇਰ ਉੱਥੋਂ ਸੰਸਾਰਾਮ ਆਉਂਦਾ ਰਾਜੇ 1497 98 ਦੇ ਵਿੱਚ, ਜਦੋਂ ਇਹਦੇ ਪਿਤਾ ਜੀ ਦੀ ਮੌਤ ਹੋ ਜਾਂਦੀ ਆ, ਤਾਂ ਉਦੋਂ ਬਾਅਦ ਇਹ ਆਉਂਦਾ ਤੇ ਉਹਦੀ ਜਗੀਰ ਨੂੰ ਸੰਭਾਲਦਾ। ਪਰ ਜਿਹੜਾ ਇਹਦਾ ਸੌਤੇਲਾ ਭਰਾ ਹੁੰਦਾ ਸੁਲੇਮਾਨ, ਉਹਦੇ ਨਾਲ ਝਗੜਾ ਹੋਣ ਕਰਕੇ ਫਿਰ ਘਰ ਛੱਡ ਕੇ ਜਿਹੜਾ ਵਾਪਸ ਚਲਾ ਜਾਂਦਾ। ਫਿਰ ਇਹ ਬਹਾਰ ਖਾਨ ਲੋਹਾਨੀ ਕੋਲ ਜਾਂਦਾ ਰਾਜੇ, ਜਿਹੜਾ ਆਪਾਂ ਦੇਖਿਆ ਨਾ ਵੀ ਇਹਨੂੰ ਸ਼ੇਰ ਖਾਨ ਦੀ ਉਪਾਧੀ ਦਿੱਤੀ, ਤਾਂ ਉਹ ਇਹ ਬਹਾਰ ਖਾਨ ਲੋਹਾਨੀ ਆ ਜੋ ਕਿ ਬਿਹਾਰ ਦਾ ਸ਼ਾਸਕ ਆ। ਤੇ ਉੱਥੇ ਜਾ ਕੇ ਜਿਹੜਾ ਉਹਦਾ ਪੁੱਤਰ ਹੁੰਦਾ ਜਲਾਲ ਖਾਨ ਰਾਜਾ, ਉਹ ਰਾਜੇ ਉਹਦਾ ਸੰਰਖਿਅਕ ਬਣਦਾ, ਠੀਕ ਹੈ ਨਾ, ਯਾਨੀ ਕਿ ਉਹਦਾ ਬਾਡੀਗਾਰਡ ਬਣਦਾ। ਜਿਹੜਾ ਉਹਦਾ ਪੁੱਤਰ ਹੁੰਦਾ ਨਾ ਬਹਾਰ ਖਾਨ ਦਾ, ਉਹਦਾ ਪੁੱਤਰ ਦਾ ਨਾਮ ਜਲਾਲ ਖਾਨ ਹੈਗਾ। ਸਾਰੇ ਨਾਮ ਧਿਆਨ 'ਚ ਰੱਖਣੇ ਆ ਤੁਸੀਂ। ਉਹਦਾ ਇਹ ਬਾਡੀਗਾਰਡ ਬਣਦਾ ਤੇ ਇੱਕ ਦਿਨ ਜਦੋਂ ਵੀ ਯਾਨੀ ਕਿ ਇਹ ਬਿਨਾਂ ਹਥਿਆਰ ਦੇ ਜਿਹੜਾ ਸ਼ੇਰ ਨੂੰ ਮਾਰ ਦਿੰਦਾ, ਤਾਂ ਜਿਹੜਾ ਬਹਾਰ ਖਾਨ ਲੋਹਾਨੀ ਹੁੰਦਾ ਇਹਨੂੰ ਉਪਾਧੀ ਦਿੰਦਾ ਸ਼ੇਰ ਖਾਨ ਦੀ, ਠੀਕ ਹੈ ਨਾ। ਫਿਰ ਹਜ਼ਰਤ ਆਲਾ ਦੀ ਉਪਾਧੀ ਜਿਹੜੀ ਉਹ ਹਜ਼ਰਤ ਅਲੀ ਨੇ ਦਿੱਤੀ ਸੀਗੀ ਰਾਜੇ। ਪਿੱਛੇ ਮੈਂ ਅਲ ਬੋਲਦਾ ਸੀਗਾ, ਹਜ਼ਰਤ ਅਲੀ 1529 ਈਸਵੀ ਦੇ ਵਿੱਚ ਬੰਗਾਲ ਦੇ ਸ਼ਾਸਕ ਜਿਹੜਾ ਨੁਸਰਤ ਖਾਨ ਨੂੰ ਜਦੋਂ ਇਹਨੇ ਹਰਾਇਆ ਸੀ ਤਾਂ ਉਦੋਂ ਇਹਨੂੰ ਮਿਲੀ ਸੀ। ਫਿਰ ਇਹ ਰਾਜੇ ਕੂਟਨੀਤਿਕ ਸ਼ਾਸਕ ਸੀਗਾ, ਤਾਂ ਇਹ ਬਾਬਰ ਦੀ ਸੈਨਾ ਦੇ ਵਿੱਚ ਸ਼ਾਮਲ ਹੁੰਦਾ। ਸ਼ਾਮਲ ਹੋਣ ਦਾ ਕਾਰਨ ਕੀ ਹੁੰਦਾ ਰਾਜੇ? ਇਹ ਵੇਖਣਾ ਚਾਹੁੰਦਾ ਕਿ ਮੁਗਲ ਆ ਜਿਹੜੇ, ਉਹਨਾਂ ਦੀ ਯੁੱਧ ਨੀਤੀ ਕੀ ਆ, ਉਹਨਾਂ ਦੀਆਂ ਕਮੀਆਂ ਕੀ ਆ, ਉਹਨਾਂ ਦੀਆਂ ਸ਼ਕਤੀਆਂ ਕੀ ਆ। ਸਾਰੀਆਂ ਚੀਜ਼ਾਂ ਨੂੰ ਬਰੀਕੀ ਦੇ ਨਾਲ ਸਮਝਣ ਵਾਸਤੇ ਜਿਹੜਾ ਹੈਗਾ ਇਹ ਪਾਣੀਪਤ ਦੇ ਪਹਿਲੇ ਯੁੱਧ ਦੇ ਵਿੱਚ ਸ਼ਾਮਲ ਹੁੰਦਾ ਹੈਗਾ ਬਾਬਰ ਦੀ ਸੈਨਾ ਦੇ ਵਿੱਚ। ਫਿਰ ਬਿਹਾਰ ਦਾ ਸ਼ਾਸਕ ਬਣਦਾ ਰਾਜੇ। ਜਿਹੜੇ ਬਹਾਰ ਖਾਨ ਨੇ ਇਹਨੂੰ ਸ਼ੇਰ ਖਾਨ ਦੀ ਉਪਾਧੀ ਦਿੱਤੀ ਸੀਗੀ, ਜਦੋਂ ਉਹਦੀ ਮੌਤ ਹੋ ਜਾਂਦੀ ਹੈ ਤੇ ਜਿਹੜੀ ਉਹਦੀ ਵਿਧਵਾ ਹੁੰਦੀ ਹੈ ਨਾ ਦਾਦੂ ਬੇਗਮ, ਉਹਦੇ ਨਾਲ ਇਹ ਵਿਆਹ ਕਰ ਲੈਂਦਾ। ਮੈਰਿਜ ਕਰਕੇ ਉਸ ਤੋਂ ਬਾਅਦ ਜਿਹੜਾ ਹੈਗਾ ਬਿਹਾਰ ਦਾ ਸ਼ਾਸਕ ਆਪਣੇ ਆਪ ਨੂੰ ਘੋਸ਼ਿਤ ਕਰ ਦਿੰਦਾ। ਫਿਰ ਚੁਨਾਰਗੜ੍ਹ ਤੇ ਦਾ ਸ਼ਾਸਕ ਬਣਦਾ ਰਾਜੇ। ਚੁਨਾਰਗੜ੍ਹ ਦੇ ਵਿੱਚ ਤਾਜ ਖਾਨ ਦਾ ਸ਼ਾਸਕ ਸੀਗਾ। ਉਹਦੀ ਪਤਨੀ ਜਿਹੜੀ ਲਾਡ ਮਲਿਕਾ, ਉਹਦੇ ਨਾਲ ਇਹ ਵਿਆਹ ਕਰਾ ਲੈਂਦਾ 1530 ਈਸਵੀ ਦੇ ਵਿੱਚ ਤੇ ਉੱਥੋਂ ਦਾ ਵੀ ਜਿਹੜਾ ਇਹ ਸ਼ਾਸਕ ਬਣ ਜਾਂਦਾ। ਫਿਰ ਇਹ ਦੇਵਰੀਆ ਦਾ ਯੁੱਧ, ਚੌਸਾ ਦਾ ਯੁੱਧ ਤੇ ਕਨੌਜ ਦਾ ਯੁੱਧ, ਇਹ ਆਪਾਂ ਲਾਸਟ ਕਲਾਸ ਦੇ ਵਿੱਚ ਕੀਤੇ ਰਾਜੇ। ਤੁਸੀਂ ਉੱਥੇ ਜਾ ਕੇ ਵੇਖ ਲਿਓ ਇਹਨਾਂ ਨੂੰ, ਕਿਉਂਕਿ ਮੇਰੇ ਤੋਂ ਵਾਰੀ ਵਾਰੀ ਨਹੀਂ ਬੋਲਿਆ ਜਾਂਦਾ। ਅੱਜ ਹਮਾਯੂ ਵਾਲੇ ਟੌਪਿਕ ਦੇ ਵਿੱਚ ਆਪਾਂ ਇਹ ਡਿਟੇਲ 'ਚ ਕੀਤੇ ਆ, ਉੱਥੇ ਤੁਸੀਂ ਦੇਖ ਲਿਓ। ਦੇਵਰੀਆ ਦੇ ਯੁੱਧ ਦੇ ਵਿੱਚ ਤਾਂ ਇਹ ਜਿਹੜਾ ਹੈਗਾ ਮਹਿਮੂਦ ਲੋਧੀ ਦਾ ਸਾਥ ਦਿੰਦਾ ਹੁੰਦਾ ਰਾਜੇ, ਤੇ ਫਿਰ ਉੱਥੋਂ ਭੱਜ ਕੇ ਇਹ ਚੁਨਾਰ ਦੇ ਕਿਲ੍ਹੇ ਦੇ ਵਿੱਚ ਜਿਹੜਾ ਲੁਕ ਜਾਂਦਾ ਹੁੰਦਾ ਨਾ। ਮਹਿਮੂਦ ਲੋਧੀ ਦਾ ਸਾਥ ਦਿੰਦਾ ਤੇ ਉੱਥੋਂ ਚੁਨਾਰ ਦੇ ਕਿਲ੍ਹੇ ਦੇ ਵਿੱਚ ਲੁਕ ਜਾਂਦਾ ਨਾ। ਫਿਰ ਚੌਸਾ ਦਾ ਯੁੱਧ, ਜਿਹਦੇ ਬਾਅਦ ਇਹ ਸ਼ੇਰ ਸ਼ਾਹ ਦੀ ਉਪਾਧੀ ਲੈਂਦਾ ਹੁੰਦਾ ਰਾਜੇ, ਤੇ ਕਨੌਜ ਦਾ ਯੁੱਧ, ਜਿਹਦੇ ਤੋਂ ਬਾਅਦ ਇਹ ਸੂਰਵੰਸ਼ ਦੀ ਨੀਂਹ ਰੱਖਦਾ ਹੈਗਾ, 1540 ਦੇ ਵਿੱਚ ਹੁੰਦਾ ਉਹ ਵਾਲਾ।
ਫਿਰ ਬੰਗਾਲ ਦੀ ਜਿੱਤ ਹੁੰਦੀ ਹੈ ਰਾਜੇ। ਸ਼ਾਸਕ ਬਣਨ ਤੋਂ ਬਾਅਦ ਇਹ ਬੰਗਾਲ ਤੇ ਹਮਲਾ ਕਰਦਾ। ਬੰਗਾਲ ਦੇ ਉੱਤੇ ਮਹਿਮੂਦ ਸ਼ਾਹ ਜਿਹੜਾ ਉਹਦਾ ਸ਼ਾਸਕ ਸੀ ਰਾਜੇ, 1541 ਈਸਵੀ ਦੇ ਵਿੱਚ ਹੈ, ਮਹਿਮੂਦ ਸ਼ਾਹ ਦਾ ਸ਼ਾਸਕ ਸੀਗਾ। ਜਦੋਂ ਮਹਿਮੂਦ ਸ਼ਾਹ ਦੀ ਮੌਤ ਹੋ ਜਾਂਦੀ ਹੈ ਤਾਂ ਜਿਹੜਾ ਇੱਕ ਖਿਜ਼ਰ ਖਾਨ ਨਾਂ ਦਾ ਵਿਅਕਤੀ ਹੁੰਦਾ, ਉਹ ਉਹਦੀ ਬੇਟੀ ਦੇ ਨਾਲ ਵਿਆਹ ਕਰ ਲੈਂਦਾ, ਮਹਿਮੂਦ ਸ਼ਾਹ ਦੀ ਬੇਟੀ ਦੇ ਨਾਲ, ਤੇ ਆਪਣੇ ਆਪ ਨੂੰ ਸੁਤੰਤਰ ਘੋਸ਼ਿਤ ਕਰ ਦਿੰਦਾ। ਤੇ ਜਿਹੜਾ ਇਹ ਸ਼ੇਰ ਸ਼ਾਹ ਸੂਰੀ ਹੁੰਦਾ, ਉਹਨੂੰ ਕੈਦੀ ਬਣਾ ਕੇ ਜਿਹੜਾ ਹੈਗਾ ਆਪ ਫਿਰ ਉੱਥੋਂ ਦਾ ਸ਼ਾਸਕ ਬਣ ਜਾਂਦਾ, ਠੀਕ ਹੈ ਨਾ? ਬੰਗਾਲ ਦੀ ਜਿੱਤ, ਕੌਣ ਸੀ ਉੱਥੇ ਸ਼ਾਸਕ ਰਾਜੇ? ਮਹਿਮੂਦ ਸ਼ਾਹ ਸੀਗਾ, 1541 ਦੇ ਵਿੱਚ ਹੁੰਦੀ ਆ। ਪਰ ਜਿਹਦਾ ਸਾਹਮਣਾ ਸ਼ੇਰ ਸ਼ਾਹ ਸੂਰੀ ਦੇ ਨਾਲ ਹੁੰਦਾ, ਉਹ ਖਿਜ਼ਰ ਖਾਨ ਦਾ ਨਾਮ ਦਾ ਵਿਅਕਤੀ ਹੁੰਦਾ, ਕਿਉਂਕਿ ਇਹਦੀ ਮੌਤ ਤੋਂ ਬਾਅਦ ਉਹ ਰਾਜ ਭਾਗ ਸੰਭਾਲ ਲੈਂਦਾ ਹੁੰਦਾ। ਤੇ ਉੱਥੇ ਸੂਬੇਦਾਰ ਹੁੰਦਾ ਰਾਜੇ ਖਿਜ਼ਰ ਖਾਂ, ਜਿਹੜਾ ਕਿ ਮਹਿਮੂਦ ਸ਼ਾਹ ਦੀ ਪੁੱਤਰੀ ਨਾਲ ਵਿਆਹ ਕਰਕੇ ਆਪਣੇ ਆਪ ਨੂੰ ਸੁਤੰਤਰ ਘੋਸ਼ਿਤ ਕਰ ਦਿੰਦਾ ਤੇ ਫਿਰ ਜਿਹੜਾ ਸ਼ੇਰ ਸ਼ਾਹ ਸੂਰੀ ਉਹਨੂੰ ਕੈਦ ਕਰ ਲੈਂਦਾ। ਫਿਰ ਇਹ ਰਾਜੇ ਬੰਗਾਲ ਦੀ ਜਿਹੜੀ ਵਿਵਸਥਾ, ਇਹਨੂੰ ਜ਼ਰੂਰ ਧਿਆਨ 'ਚ ਰੱਖਣਾ। ਜਦੋਂ ਇੱਥੇ ਫਿਰ ਇਹ ਸ਼ੇਰ ਸ਼ਾਹ ਸੂਰੀ ਇਹਨੂੰ ਕੈਦੀ ਬਣਾ ਲੈਂਦਾ, ਤੇ ਬੰਗਾਲ ਦੇ ਵਿੱਚ ਉਹ ਰਾਜੇ ਜਿਹੜਾ ਰਾਜ ਭਾਗ ਨੂੰ ਸੰਭਾਲਣ ਵਾਸਤੇ ਇੱਕ ਅਲੱਗ ਤਰ੍ਹਾਂ ਦੀ ਪਰ ਜਿਹੜੀ ਪ੍ਰਸ਼ਾਸਨ ਵਿਵਸਥਾ ਹੈਗੀ, ਉਹਨੂੰ ਬਣਾਉਂਦਾ। ਤਾਂ ਉੱਥੇ ਜਿਹੜਾ ਹੈਗਾ ਸਰਕਾਰਾਂ ਦੇ ਵਿੱਚ ਜਿਹੜਾ ਉਹ ਬੰਗਾਲ ਨੂੰ ਵੰਡਿਆ ਜਾਂਦਾ ਜ਼ਿਲ੍ਹਿਆਂ ਦੇ ਵਿੱਚ। ਜ਼ਿਲ੍ਹਿਆਂ ਨੂੰ ਉਸ ਸਮੇਂ ਸਰਕਾਰਾਂ ਕਿਹਾ ਜਾਂਦਾ ਸੀ ਰਾਜੇ, ਧਿਆਨ 'ਚ ਰੱਖਣਾ ਇਹ ਸ਼ਬਦ। ਤਾਂ ਸਰਕਾਰਾਂ ਦੇ ਵਿੱਚ ਵੰਡਿਆ ਜਾਂਦਾ ਰਾਜੇ, ਤੇ ਇਹਨਾਂ ਦੇ ਉੱਤੇ ਜਿਹੜਾ ਨਿਯੰਤਰਣ ਕਰਨ ਦੇ ਵਾਸਤੇ ਸਿੱਕਦਾਰ ਜਿਹੜੇ ਨਿਯੁਕਤ ਕੀਤੇ ਜਾਂਦੇ ਆ, ਠੀਕ ਹੈ ਨਾ? ਤਾਂ ਪੁੱਛ ਸਕਦੇ ਆ, ਬੰਗਾਲ ਨੂੰ ਕਾਹਦੇ ਵਿੱਚ ਵੰਡਿਆ ਗਿਆ? ਜ਼ਿਲ੍ਹਿਆਂ ਵੀ ਆਪਸ਼ਨ ਹੋ ਸਕਦੀ ਹੈ, ਸਰਕਾਰਾਂ ਵੀ। ਤਾਂ ਉਹਨਾਂ ਦੇ ਵਿੱਚ ਵੰਡਿਆ ਗਿਆ ਸੀਗਾ ਤੇ ਉਹਨਾਂ ਦੇ ਉੱਤੇ ਨਿਯੰਤਰਣ ਕਰਨ ਵਾਸਤੇ ਜਿਹੜੇ ਕੌਣ ਰੱਖੇ ਗਏ? ਸਿੱਕਦਾਰ ਆ ਜਿਹੜੇ ਉਹ ਰੱਖੇ ਗਏ ਸੀਗੇ। ਤੇ ਸਿੱਕਦਾਰਾਂ ਦੇ ਉੱਤੇ ਨਿਯੰਤਰਣ ਕਰਨ ਵਾਸਤੇ ਰਾਜੇ ਅਮੀਰ ਏ ਬੰਗਲਾ ਨਾਂ ਦਾ ਪਦ ਬਣਾਇਆ ਗਿਆ ਸੀ, ਠੀਕ ਹੈ ਨਾ? ਸਿੱਕਦਾਰਾਂ ਦੇ ਉੱਤੇ ਅੱਗੇ ਨਿਯੰਤਰਣ ਕਰਨ ਦੇ ਲਈ, ਕਿਉਂਕਿ ਰਾਜੇ ਬੰਗਾਲ ਦੇ ਉੱਤੋਂ ਵਿਦਰੋਹ ਕਾਫੀ ਹੁੰਦੇ ਸੀਗੇ, ਤਾਂ ਉੱਥੋਂ ਦੀ ਜਿਹੜੀ ਸ਼ਾਸਨ ਵਿਵਸਥਾ ਨੂੰ ਇਹਨੇ ਪੂਰੇ ਵਧੀਆ ਸੁਚੱਜੇ ਢੰਗ ਦੇ ਨਾਲ ਫਿਰ ਸੰਭਾਲਿਆ ਸੀਗਾ, ਠੀਕ ਆ? ਤੇ ਜਿਹੜਾ ਅਮੀਰ ਏ ਬੰਗਾ ਹੁੰਦਾ ਸੀ ਨਾ ਰਾਜੇ, ਇਹ ਸਿੱਧਾ ਸੂਰੀ ਨੂੰ ਜਵਾਬਦੇਹ ਹੁੰਦਾ ਸੀਗਾ। ਜਿਵੇਂ ਮੰਨ ਲਓ ਅਮੀਰ ਏ ਬੰਗਾ ਨੇ ਨਿਯੰਤਰਣ ਕਰਨਾ ਸੀ ਸਿੱਕਦਾਰ ਤੇ, ਸਿੱਕਦਾਰ ਨੇ ਸਰਕਾਰਾਂ ਤੇ। ਇਹਨਾਂ ਦੇ ਸਾਰੇ ਕੰਮਾਂ ਦੀ ਡਿਟੇਲ ਜਿਹੜਾ ਅਮੀਰ ਏ ਬੰਗਾ ਫਿਰ ਉਹ ਸੂਰੀ ਨੂੰ ਡਾਇਰੈਕਟ ਦਿੰਦਾ ਸੀ, ਕਿਸੇ ਹੋਰ ਦੇ ਸਾਹਮਣੇ ਜਵਾਬਦੇਹ ਨਹੀਂ ਹੁੰਦਾ ਸੀਗਾ। ਜਿਵੇਂ ਆਪਾਂ ਉਹ ਮੰਤਰੀ ਪਰਿਸ਼ਦ ਦੇ ਵਿੱਚ ਵੇਖਦੇ ਆ ਨਾ ਕਿ ਇੱਕ ਕੈਬਨਿਟ ਮੰਤਰੀ ਹੁੰਦੇ ਆ, ਇੱਕ ਰਾਜ ਮੰਤਰੀ ਹੁੰਦੇ ਆ, ਇੱਕ ਉਪ ਮੰਤਰੀ ਹੁੰਦੇ ਆ ਨਾ, ਤਾਂ ਉਸੇ ਤਰ੍ਹਾਂ ਇਹ ਹੁੰਦਾ ਰਿਹਾ ਜੀ। ਇਸ ਤਰ੍ਹਾਂ ਉਹਨਾਂ ਨੂੰ ਜਿਹੜਾ ਇਹ ਵੰਡਿਆ ਗਿਆ ਸੀਗਾ। ਫਿਰ ਮਾਲਵਾ ਦੀ, ਸੌਰੀ ਬਈ, ਮਾਲਵਾ ਦੀ ਜਿੱਤ 1542 ਈਸਵੀ ਦੇ ਵਿੱਚ। ਮਾਲਵਾ ਦੇ ਵਿੱਚ ਮੱਲੂ ਖਾਂ ਦਾ ਸੀਗਾ ਰਾਜੇ ਸ਼ਾਸਨ। ਮੱਲੂ ਖਾਂ ਤੋਂ ਸ਼ੇਰਸ਼ਾਹ ਸੂਰੀ ਨੂੰ ਇਹ ਡਰ ਸੀਗਾ ਕਿ ਕਿਤੇ ਉਹ ਮਾਲਦੇਵ, ਜੋ ਕਿ ਮੇਵਾੜ ਦਾ ਰਾਜਾ ਸੀ, ਉਹਦੇ ਨਾਲ ਮਿਲ ਕੇ ਵੀ ਮਿਲ ਗਿਆ ਤਾਂ ਮੇਰੇ ਵਾਸਤੇ ਵੱਡਾ ਖਤਰਾ ਬਣ ਸਕਦਾ। ਇਸੇ ਕਰਕੇ ਇਹ ਜਿਹੜਾ ਮਾਲਵਾ ਨੂੰ ਜਿੱਤ ਕੇ ਜਿਹੜਾ ਮੱਲੂ ਖਾਂ ਜਾਂ ਕਾਦਰ ਸ਼ਾਹ ਉਹਨੂੰ ਉੱਥੋਂ ਹਰਾਉਂਦਾ। ਫਿਰ ਰਾਏਸਨ ਦੀ ਜਿੱਤ। ਰਾਏਸਨ ਦੀ ਜਿੱਤ ਆ ਰਾਜੇ ਜਿਹੜੀ ਇੱਕ ਅਜਿਹੀ ਜਿੱਤ ਆ ਜਿਹੜੀ ਕਿ ਸੂਰੀ ਦੇ ਨਾਮ ਤੇ ਇੱਕ ਧੱਬਾ ਸੀਗੀ, ਠੀਕ ਹੈ ਨਾ? ਤੇ ਇੱਕ ਕਲੰਕ ਦੇ ਸਮਾਨ ਸੀ ਰਾਜੇ ਇਹ ਜਿੱਤ, ਰਾਏਸਨ ਦੀ ਜਿੱਤ। ਇਹਨੇ ਕੁਰਾਨ ਦੀ ਝੂਠੀ ਸਹੁੰ ਖਾਧੀ ਸੀ ਇੱਥੇ।
ਇੱਥੇ ਰਾਇਸਨ ਦੇ ਵਿੱਚ ਪੂਰਨ ਮੱਲ ਦਾ ਸ਼ਾਸਨ ਸੀਗਾ ਰਾਜੇ, ਜਿਹੜਾ ਕਿ ਬਾਬਰ ਚੰਦੇਰੀ ਦਾ ਕਿਲ੍ਹਾ ਬਾਬਰ ਨੇ ਮੇਦਨੀ ਰਾਏ ਤੋਂ ਜਿੱਤਿਆ ਸੀ ਨਾ, ਤਾਂ ਉਹ ਪੂਰਨ ਮੱਲ ਦੇ ਜਿਹੜਾ ਅੰਡਰ ਸੀਗਾ, ਤਾਂ ਉਹਨੂੰ ਜਿੱਤਣ ਵਾਸਤੇ ਜਿਹੜਾ ਇਹਦੇ ਤੇ ਰਾਇਸਨ ਤੇ ਹਮਲਾ ਕੀਤਾ ਸੀਗਾ। ਮੁੱਖ ਯੁੱਧ ਰਾਜੇ ਇਹ ਜਿਹੜਾ ਰਾਇਸਨ ਵਾਲਾ, ਇਹ ਮੁੱਖ ਯੁੱਧ ਕਿੱਥੇ? ਗਿਰੀ ਸੁਮੇਲ ਜਾਂ ਜੈਤਾਰਨ ਦਾ ਯੁੱਧ ਇਹਨੂੰ ਕਿਹਾ ਜਾਂਦਾ ਹੈਗਾ। ਜਿਹੜਾ ਮੇਨ ਯੁੱਧ ਦਾ ਨਾਮ ਆ, ਉਹਨੂੰ ਇਹ ਕਿਹਾ ਜਾਂਦਾ ਗਿਰੀ ਸੁਮੇਲ ਜਾਂ ਜੈਤਾਰਨ ਦਾ ਯੁੱਧ, ਜਿਹੜਾ ਕਿ 5 ਫਰਵਰੀ 1544 ਈਸਵੀ ਨੂੰ ਹੋਇਆ ਸੀਗਾ। ਇੱਕ ਪਾਸੇ ਮਾਲਦੇਵ ਦਾ ਸ਼ਾਸਨ ਸੀ ਰਾਜੇ, ਰਠੌਰ, ਮਾਲਦੇਵ ਰਠੌਰ ਦਾ, ਦੂਜੇ ਪਾਸੇ ਸ਼ੇਰਸ਼ਾਹ ਸੂਰੀ ਸੀਗਾ। ਮਾਲਦੇਵ ਦੇ ਵਿੱਚ ਉਹਦੇ ਦੋ ਜਿਹੜੇ ਸੈਨਾਪਤੀ ਹੁੰਦੇ ਆ, ਯੈਤਾ ਤੇ ਕੁੰਫਾ ਜਾਂ ਕੁੰਬਾ, ਕੋਈ ਵੀ ਹੋ ਸਕਦਾ ਨਾਮ ਲਿਖਿਆ, ਇਹ ਜਿਹੜੇ ਆਪਣੀ ਸੈਨਾ ਦੀ ਅਗਵਾਈ ਕਰਦੇ ਆ ਤੇ ਸ਼ੇਰਸ਼ਾਹ ਸੂਰੀ ਦੇ ਵੱਲੋਂ ਜਿਹੜਾ ਹੈਗਾ ਉਹ ਆਪ ਹੀ ਜਿਹੜਾ ਹੈਗਾ ਅਗਵਾਈ ਕਰਦਾ ਤੇ ਉਹਦਾ ਸਾਥ ਆ ਜਿਹੜਾ ਉਹ ਵੀਰਦੇਵ ਤੇ ਕਲਿਆਣ ਮੱਲ ਨੇ ਦਿੱਤਾ ਸੀ। ਤਾਂ ਪੁੱਛ ਸਕਦੇ ਆ ਕਿ ਗਿਰੀ ਸਮੇਲ ਦੇ ਯੁੱਧ ਦੇ ਵਿੱਚ ਜਿਹੜਾ ਸ਼ੇਰਸ਼ਾਹ ਸੂਰੀ ਦਾ ਸਾਥ ਆ ਉਹ ਕਿਹਨੇ ਦਿੱਤਾ ਸੀ? ਤਾਂ ਵੀਰਦੇਵ ਤੇ ਕਲਿਆਣ ਮੱਲ ਨੇ ਦਿੱਤਾ ਸੀਗਾ। ਇਹਦੇ ਵਿੱਚ ਜਿਹੜਾ ਸ਼ੇਰਸ਼ਾਹ ਸੂਰੀ ਉਹ ਜਿੱਤ ਜਾਂਦਾ, ਪਰ ਜਿੱਤ ਤੋਂ ਬਾਅਦ ਸੂਰੀ ਨੇ ਕਿਹਾ ਸੀ ਰਾਜੇ ਕਿ ਮੈਂ ਅੱਜ ਇੱਕ ਬਾਜਰੇ ਦੀ ਮੁੱਠੀ ਲਈ ਹਿੰਦੁਸਤਾਨ ਦੀ ਬਾਦਸ਼ਾਹੀ ਖੋ ਚੁੱਕਾ ਸੀ। ਤਾਂ ਇਹ ਪੁੱਛ ਸਕਦੇ ਆ ਕਿ ਇਹ ਸਟੇਟਮੈਂਟ ਉਹਨੇ ਕਿਹੜੀ ਜਿੱਤ ਤੋਂ ਬਾਅਦ ਕੀ ਸੀ? ਤਾਂ ਗਿਰੀ ਸਮੇਲ ਦੀ ਜਿਹੜੀ ਜਿੱਤ ਆ ਗਈ, ਯੁੱਧ ਹੋਇਆ ਸੀਗਾ, ਉਹਦੇ ਵਿੱਚ ਜਿੱਤਣ ਤੋਂ ਬਾਅਦ ਜਿਹੜਾ ਇਹਨੇ ਕਿਹਾ ਸੀਗਾ। ਫਿਰ ਕਲਿੰਜਰ ਦੀ ਜਿੱਤ ਹੁੰਦੀ ਹੈ ਰਾਜੇ, ਬੁੰਦੇਲਖੰਡ। ਇੱਥੋਂ ਦਾ ਸ਼ਾਸਕ ਰਾਜਪੂਤ ਰਾਜਾ ਸੀਗਾ ਰਾਜੇ ਕੀਰਤ ਸਿੰਘ। ਇਹ ਯੁੱਧ ਪੰਜ ਇਹ ਯੁੱਧ ਸੂਰੀ ਦੀ ਲਾਸਟ ਜਿੱਤ ਸੀਗੀ ਰਾਜੇ। ਰਾਜਪੂਤ ਰਾਜਾ ਕੀਰਤ ਸਿੰਘ ਦਾ ਸ਼ਾਸਨ ਸੀ ਕਲਿੰਜਰ ਦੇ ਉੱਤੇ ਰਾਜੇ। ਇਹ ਯੁੱਧ 5-6 ਮਹੀਨੇ ਤੱਕ ਚੱਲਦਾ ਤੇ ਇਸ ਯੁੱਧ ਦੇ ਵਿੱਚ ਜਿਹੜੀ ਸ਼ੇਰਸ਼ਾਹ ਸੂਰੀ ਨੇ ਤੋਪ ਵਰਤੀ ਸੀ, ਉਸ ਤੋਪ ਦਾ ਨਾਂ ਉੱਕਾ ਤੋਪ ਸੀ। ਕਈ ਵਾਰੀ ਤੋਪ ਦਾ ਨਾਮ ਪੁੱਛ ਲੈਂਦੇ ਹੁੰਦੇ ਰਾਜੇ, ਤਾਂ ਉੱਕਾ ਤੋਪ ਸੀ। ਤੇ ਜਦੋਂ ਉਹ ਜਿਹੜੀ ਉੱਕਾ ਤੋਪ ਸੀ ਨਾ, ਉਹਦੇ ਵਿੱਚ ਜਿਹੜਾ ਬਰੂਦ ਦਾ ਗੋਲਾ ਫਟਣ ਦੇ ਕਾਰਨ ਇਹਦੀ ਮੌਤ ਹੋ ਗਈ ਸੀ ਸ਼ੇਰਸ਼ਾਹ ਸੂਰੀ ਦੀ 22 ਮਈ 1545 ਈਸਵੀ ਨੂੰ। ਪਰ ਇਹ ਉਦੋਂ ਤੱਕ ਰਾਜੇ ਜਿਹੜੇ ਇਹਦੇ ਸਵਾਸ ਨਹੀਂ ਨਿਕਲੇ ਸੀਗੇ ਜਦੋਂ ਤੱਕ ਜਿਹੜਾ ਹੈਗਾ ਕਿਲ੍ਹਾ ਜਿੱਤਣ ਦੀ, ਜਿਹੜਾ ਕਲਿੰਜਰ ਜਾਂ ਬੁੰਦੇਲਖੰਡ ਦਾ ਜਿਹੜਾ ਕਿਲ੍ਹਾ ਸੀਗਾ ਨਾ ਜਿਹੜਾ, ਉਹ ਜਿੰਨਾ ਚਿਰ ਜਿੱਤਣ ਦੀ ਸੂਚਨਾ ਇਹਨੂੰ ਨਹੀਂ ਮਿਲੀ, ਉਦੋਂ ਤੱਕ ਜਿਹੜੇ ਇਹਦੇ ਸਵਾਸ ਆ ਉਹ ਨਹੀਂ ਨਿਕਲੇ ਸੀਗੇ, ਠੀਕ ਹੈ ਨਾ। ਫਿਰ ਇਹਦਾ ਮਕਬਰਾ ਰਾਜੇ, ਤਾਂ ਬਿਹਾਰ ਦੇ ਸੰਸਾਰਾਮ ਦੇ ਵਿੱਚ ਇਹਦਾ ਮਕਬਰਾ ਨਿਰਮਾਣ ਕੀਤਾ ਸੀ। ਸ਼ੇਰਸ਼ਾਹ ਸੂਰੀ ਦੇ ਜਿਉਂਦੇ ਤੋਂ ਹੀ ਇਹ ਸ਼ੁਰੂ ਹੋ ਗਿਆ ਸੀਗਾ, ਪਰ ਪੂਰਾ ਇਹਦੀ ਮੌਤ ਦੇ 3 ਮਹੀਨੇ ਬਾਅਦ ਹੋਇਆ ਸੀ, ਅਗਸਤ 1545 ਈਸਵੀ ਦੇ ਵਿੱਚ। ਇਹਨੂੰ ਬਿਹਾਰ ਦਾ ਤਾਜ ਮਹਿਲ ਕਹਿੰਦੇ ਆ। ਤਾਂ ਇਹ ਪੁੱਛ ਸਕਦੇ ਆ ਕਿ ਬਿਹਾਰ ਦਾ ਤਾਜ ਮਹਿਲ ਕਿਸ ਨੂੰ ਕਿਹਾ ਜਾਂਦਾ? ਤਾਂ ਸ਼ੇਰਸ਼ਾਹ ਸੂਰੀ ਦੇ ਮਕਬਰੇ ਨੂੰ ਕਿਹਾ ਜਾਂਦਾ ਤੇ ਭਾਰਤ ਦਾ ਦੂਜਾ ਤਾਜ ਮਹਿਲ ਵੀ ਕਿਹਾ ਜਾਂਦਾ ਹੈ। ਇਸ ਸਟੇਟਮੈਂਟਸ ਨੂੰ ਤੁਸੀਂ ਧਿਆਨ ਦੇ ਵਿੱਚ ਜ਼ਰੂਰ ਰੱਖਣਾ। ਕਨਿੰਗਮ ਨੇ ਇਹਦੇ ਬਾਰੇ ਕਿਹਾ ਸੀ ਰਾਜੇ, ਜਿਹੜਾ ਸ਼ੇਰਸ਼ਾਹ ਸੂਰੀ ਦਾ ਮਕਬਰਾ ਸੀਗਾ ਉਹਦੇ ਬਾਰੇ ਕਿਹਾ ਸੀਗਾ ਕਿ ਇਹ ਤਾਜ ਤੋਂ ਵੀ ਸੁੰਦਰ ਆਕ੍ਰਿਤੀ ਹੈ, ਠੀਕ ਹੈ ਨਾ। ਤਾਂ ਇਹ ਪੁੱਛ ਸਕਦੇ ਆ ਕਿ ਤਾਜ ਤੋਂ ਵੀ ਸੁੰਦਰ ਆਕ੍ਰਿਤੀ, ਇਹ ਸਟੇਟਮੈਂਟ ਇਸੇ ਤਰ੍ਹਾਂ ਵੀ ਆ ਸਕਦੀ ਕਿ ਤਾਜ ਤੋਂ ਸੁੰਦਰ ਆਕ੍ਰਿਤੀ ਕਿਸ ਨੂੰ ਕਿਹਾ ਜਾਂਦਾ? ਤਾਂ ਸ਼ੇਰਸ਼ਾਹ ਸੂਰੀ ਦੇ ਮਕਬਰੇ ਨੂੰ ਕਿਹਾ ਜਾਂਦਾ। ਕਿਹਾ ਕਿਹਨੇ? ਕਨਿੰਗਮ ਨੇ ਕਿਹਾ ਸੀਗਾ। ਅੱਗੇ ਇਹਦੇ ਕੰਮ ਆ ਰਾਜੇ, ਕੰਮ ਤੇ ਇਹਦੀ ਜਿਹੜੀ ਸ਼ਾਸਨ ਵਿਵਸਥਾ ਜਾਂ ਪ੍ਰਸ਼ਾਸਨ ਵਿਵਸਥਾ ਜਿਹੜੀ, ਉਹ ਆਪਾਂ ਕੱਲ੍ਹ ਵਾਲੀ ਕਲਾਸ ਦੇ ਵਿੱਚ ਡਿਸਕਸ ਕਰਾਂਗੇ। ਅੱਜ ਆਪਾਂ ਇਹਦੀਆਂ ਜਿੱਤਾਂ ਬਾਰੇ ਦੇਖ ਲਿਆ।
ਉਮੀਦ ਕਰਦੀ ਹਾਂ ਤੁਹਾਨੂੰ ਸਮਝ ਆਇਆ ਹੋਊਗਾ। ਜੇ ਕਲਾਸ ਵਧੀਆ ਲੱਗੀ, ਕਲਾਸ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਆਪਣੇ ਫਰੈਂਡ ਸਰਕਲ ਦੇ ਵਿੱਚ ਸ਼ੇਅਰ ਕਰ ਦਿਆ ਕਰੋ ਬਾਈ। ਜਿਹੜੇ ਨਵੇਂ ਸਟੂਡੈਂਟ ਹੁੰਦੇ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਕਲਾਸ ਦਾ ਨੋਟੀਫਿਕੇਸ਼ਨ ਟਾਈਮ ਟੂ ਟਾਈਮ ਤੁਹਾਡੇ ਤੱਕ ਪਹੁੰਚ ਸਕੇ। ਤਾਂ ਮਿਲਦੇ ਰਾਜੇ ਕੱਲ੍ਹ ਵਾਲੀ ਕਲਾਸ ਦੇ ਵਿੱਚ, ਜਿਹਦੇ 'ਚ ਆਪਾਂ ਇਹਦੇ ਕੰਮ ਤੇ ਇਹਦੀ ਸ਼ਾਸਨ ਵਿਵਸਥਾ ਜਿਹੜੀ ਉਹਦੇ ਬਾਰੇ ਡਿਸਕਸ ਕਰਾਂਗੇ। Thank you.